ਕਿਆ ਹਮਾਰਾ ਹੱਕ ਨਹੀਂ ਬਣਦਾ? ਕਿਆ ਗਮਾਡਾ ਕੇ ਅਧਿਕਾਰੀ ਸੁੱਤੇ ਪਏ ਆ ਵੀ ਜਦ ਮਾਰੇ ਗਾਉਂ ਦੀਆਂ ਜ਼ਮੀਨਾਂ ਲਿਹਾਂ ਤਾਂ ਘੱਟੋ ਘੱਟ ਮਾਰੇ ਗਾਉਂ ਨੂੰ ਯਾਰ ਸਿੱਧੀ ਸੜਕ ਦਾ ਲਾ ਦਿਓ। ਥਮੇ ਮਾਰੀਆਂ ਜ਼ਮੀਨਾਂ ਖਾ ਲੀਆਂ, ਮਾਰੀ ਬੋਲੀ ਖਾ ਲਈ, ਮਾਰਾ ਸੱਭਿਆਚਾਰ ਖਾ ਲਿਆ। ਲੱਖਾਂ ਦੀਆਂ ਜ਼ਮੀਨਾਂ ਲੈ ਕੇ ਥਮੇ ਪੰਜਾਹ ਪੰਜਾਹ ਕਰੋੜ ਮਾ ਇੱਕ ਇੱਕ ਕਿੱਲਾ ਵੇਚਾਂ। ਗਮਾਡਾ ਨੇ ਸੱਤਿਆਨਾਸ਼ ਕਰ ਦਿਆ ਮਾਰਾ। ਠੀਕ ਹੈ, ਜ਼ਮੀਨਾਂ ਖਰੀਦ ਲੀਆਂ, ਕੋਈ ਮਾਰਾ ਗਾਉਂ ਇਹੋ ਜਿਹਾ ਨਹੀਂ ਜਿਸ ਨੂੰ ਸਿੱਧੀ ਸੜਕ ਲਾਈ ਹੋਵੇ ਗਮਾਡਾ ਵਾਲਿਆਂ ਨੇ। ਥਮੇ ਸੁਹਾਣੇ ਚਲੇ ਜਾਓ, ਮਨੌਲੀ ਚਲੇ ਜਾਓ, ਮੇਰਾ ਪਿੰਡ ਚਿੱਲਾ ਹੈ, ਸੁੱਗੜ ਹੈ, ਪਾਪੜੀ ਹੈ, ਕੰਬਾਲਾ ਹੈ, ਜਿਹੜੇ ਜ਼ਮੀਨਾਂ ਜਿਨ੍ਹਾਂ ਕੀਆਂ ਆ ਗਈਆਂ, ਕੋਈ ਇੱਕ ਗਾਉਂ ਗਿਣਾ ਦਿਓ ਵੀ ਗਮਾਡਾ ਨੇ ਉਸ ਗਾਉਂ ਨੂੰ ਕੋਈ ਸਿੱਧੀ ਸੜਕ ਲਾਈ ਹੈ। ਮਾਰੀਆਂ ਜ਼ਮੀਨਾਂ ਲੈ ਲੀਆਂ, ਕਹਾ ਆਪੇ ਵਿੰਗੇ ਟੇਢੇ ਜਿਹੜੀਆਂ ਸੜਕਾਂ ਉਹਨਾਂ ਪਰ ਜਿਸ ਤਰ੍ਹਾਂ ਮਰਜ਼ੀ ਲੰਘੀ ਜਾਏ, ਘੁੰਮ ਘੁਮਾ ਕੇ ਲੈ ਮਨੌਲੀ ਗਾਉਂ ਟੋਲ ਕੇ ਦਿਖਾ ਦਿਓ, ਲੱਜਦਾ ਨਹੀਂ ਜਿਹੜਾ ਬੰਦਾ ਦੋ ਚਾਰ ਵਾਰੀ ਨਾ ਗਿਆ ਹੋਵੇ। ਕਿੰਨੀ ਆਬਾਦੀ ਬਣ ਗਈ, ਵੱਧ ਗਈ ਪਿੰਡਾਂ ਦੀ। ਪਿੰਡ ਦੇ ਬਾਹਰ ਆਪਣੀ ਜ਼ਮੀਨ ਮਾ ਇੱਕ ਖੰਡ ਨਹੀਂ ਪਾ ਸਕਦਾ ਬੰਦਾ, ਜਦੀ ਬਲਡੋਜ਼ਰ ਲੈ ਕੇ ਆ ਜਹਾਂ। ਬੜੀਆਂ ਬੜੀਆਂ ਕਲੋਨੀਆਂ ਕਲੋਨੀਆਂ ਵਾਲੇ ਕਲੋਨੀਆਂ ਪੈ ਰਹੀਆਂ, ਉਹਨਾਂ ਕਿੰਨੀ ਕੋਈ ਨਹੀਂ ਦੇਖਦਾ। ਪਰ ਇੱਕ ਜ਼ਿਮੀਂਦਾਰ ਜੇ ਕਹੇ ਨਾ ਵੀ ਮੈਂ ਐਵੇਂ ਮਾਰੀ ਖੇਤ ਕੇ ਲਾਲ ਲਕੀਰ ਦੇ ਬਾਹਰ ਕੋਈ ਦੁਕਾਨੇ ਬਣਾ ਲਹਾਂ, ਜਦੀ ਬਲਡੋਜ਼ਰ ਲੈ ਕੇ ਉੱਥੇ ਆ ਜਹਾਂ। ਹਮੇਂ ਇਹ ਵੀ ਮੰਗ ਕਰਾਂ ਵੀ ਗਮਾਡਾ ਜਿਹੜੀ ਲਾਲ ਲਕੀਰ ਹੈ, ਉਹ ਪਹਿਲੀ ਆਬਾਦੀ ਬਹੁਤ ਛੋਟੀ ਦੀ ਆਬਾਦੀ, ਨਵੀਂ ਆਬਾਦੀ ਕੇ ਅਨੁਸਾਰ ਨਵੀਆਂ ਲਾਲ ਲਕੀਰਾਂ ਬਣਾਈਆਂ ਜਹੈਂ ਜਾਂ ਗਮਾਡਾ ਐਕਟ ਖਤਮ ਕਰਿਆ ਜਾਏ। ਸਾਰਾ ਸਿਰ ਝੁਕਾ ਕੇ ਥਮੇ, ਕਿਉਂਕਿ ਬਹੁਤ ਜ਼ਿਆਦਾ ਠੰਡ ਹੈ ਅੱਜ ਤਾਂ, ਕੱਲ੍ਹ ਤਾਂ ਧੁੱਪ ਵੀ ਚੜ੍ਹ ਗਈ ਸੀ, ਅੱਜ ਧੁੱਪ ਵੀ ਨਹੀਂ ਚੜ੍ਹੀ। ਇਸਕੇ ਬਾਵਜੂਦ ਥਮੇ ਇੰਨੀ ਠੰਡ ਕੇ ਬਾਵਜੂਦ ਐਡੀ ਐਡੀ ਦੂਰ ਤੇ ਉਹ ਬਨੂੜ ਤੇ ਪਰੇ ਹੰਸਾਲੇ ਤੇ ਸਰਦਾਰ ਗੁਰਦਰਸ਼ਨ ਸਿੰਘ ਜੀ ਕਿਸਾਨ ਸਭਾ ਕੇ ਆਗੂ ਬੈਠੇ ਹੈ। ਉਹ ਖੇੜਾ ਗੱਜੂ ਪੰਜਾਹ ਕਿਲੋਮੀਟਰ ਪਵਾ, ਉੱਥੇ ਦੇ ਤਿੰਨ ਚਾਰ ਜਿਹੜੇ ਪਤਵੰਤੇ ਨੰਬਰਦਾਰ ਅਸ਼ੋਕ ਕੁਮਾਰ ਉਹਨੇ, ਰਘਵੀਰ ਸਿੰਘ ਸਾਰੇ ਆਏ ਵੇ ਤੇ ਹੋਰ ਬਹੁਤ ਸਾਰੇ ਪੰਚ ਸਰਪੰਚ, ਮੈਂ ਨਾਂ ਲੈਣੇ ਕੇ ਚੱਕਰਾਂ ਮਾ ਨਹੀਂ ਪੈਣਾ, ਜਿਹੜੇ ਮਾਰੇ ਛੋਟੇ ਜਿਹੇ ਸੁਨੇਹੇ ਪਰ ਥਮੇ ਆਏ ਹੈ। ਮੈਂ ਸਿਰ ਝੁਕਾਵਾਂ ਥਾਰੇ ਅੱਗੇ ਤੇ ਉਮੀਦ ਵੀ ਰੱਖਾਂ ਵੀ ਜਦੋਂ ਵੀ ਥਾਂ ਮੈਂ ਹਮੇ ਤੁਹਾਨੂੰ ਦੁਬਾਰਾ, ਕਿਉਂਕਿ ਮਾਰਾ ਕੰਮ ਤਾਂ ਸਮਾਜਿਕ ਹੈਗਾ, ਰਾਜਨੀਤਿਕ ਨਹੀਂ ਹੈਗਾ ਕੋਈ। ਸਮਾਜ ਕੇ ਜਿਹੜੇ ਮੁੱਦੇ ਹੈ ਜਾਂ ਹਮਾਰੀ ਜਿਹੜੀ ਪੁਆਧੀ ਬੋਲੀ ਹੈ, ਉਸ ਨੂੰ ਬਚਾਉਣੇ ਵਾਸਤੇ ਹਮੇਂ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਹੈ। ਜਦ ਵੀ ਤੁਹਾਨੂੰ ਫੇਰ ਸੁਨੇਹਾ ਦੇਵਾਂਗੇ, ਹਮੇਂ ਆਸ ਰੱਖਾਂ ਵੀ ਥਮੇ ਜ਼ਰੂਰ ਪਹੁੰਚੂਗੇ। ਮੈਂ ਦੋ ਮਤੇ ਇੱਥੇ ਜ਼ਰੂਰ ਰੱਖੂੰਗਾ। ਗੱਲ ਪੰਚਾਇਤਾਂ ਕੀ ਹੋ ਰਹੀ ਹੈ ਤੇ ਉਹ ਮਤਿਆਂ ਕੀ ਗੱਲ ਪੰਚਾਇਤਾਂ ਦਾ ਵੀ ਸਰੋਕਾਰ ਹੈ। ਸਭ ਤੋਂ ਪਹਿਲਾਂ ਤਾਂ ਹਮਾਰੀਆਂ ਸਾਰੀਆਂ ਪੰਚਾਇਤਾਂ ਮਾਰੇ ਪਰ ਜਿਹੜਾ ਗਮਾਡਾ ਐਕਟ ਹੈ, ਇਸਨੇ ਖਾ ਲਿਆ ਮਾਨੂੰ, ਸੱਚੀ ਬਾਤ ਹੈ। ਪੁਆਧ ਵਾਲਿਆਂ ਨੂੰ ਕਿ ਗਮਾਡਾ ਨੇ ਸੱਤਿਆਨਾਸ਼ ਕਰ ਦਿਆ ਮਾਰਾ। ਠੀਕ ਹੈ, ਜ਼ਮੀਨਾਂ ਖਰੀਦ ਲੀਆਂ, ਕੋਈ ਮਾਰਾ ਗਾਉਂ ਇਹੋ ਜਿਹਾ ਨਹੀਂ ਜਿਸ ਨੂੰ ਸਿੱਧੀ ਸੜਕ ਲਾਈ ਹੋਵੇ ਗਮਾਡਾ ਵਾਲਿਆਂ ਨੇ। ਥਮੇ ਸੁਹਾਣੇ ਚਲੇ ਜਾਓ, ਮਨੌਲੀ ਚਲੇ ਜਾਓ, ਮੇਰਾ ਪਿੰਡ ਚਿੱਲਾ ਹੈ, ਸੁੱਗੜ ਹੈ, ਪਾਪੜੀ ਹੈ, ਕੰਬਾਲਾ ਹੈ, ਜਿਹੜੇ ਜ਼ਮੀਨਾਂ ਜਿਨ੍ਹਾਂ ਕੀਆਂ ਆ ਗਈਆਂ, ਕੋਈ ਇੱਕ ਗਾਉਂ ਗਿਣਾ ਦਿਓ ਵੀ ਗਮਾਡਾ ਨੇ ਉਸ ਗਾਉਂ ਨੂੰ ਕੋਈ ਸਿੱਧੀ ਸੜਕ ਲਾਈ ਹੈ। ਮਾਰੀਆਂ ਜ਼ਮੀਨਾਂ ਲੈ ਲੀਆਂ, ਕਹਾ ਆਪੇ ਵਿੰਗੇ ਟੇਢੇ ਜਿਹੜੀਆਂ ਸੜਕਾਂ ਉਹਨਾਂ ਪਰ ਜਿਸ ਤਰ੍ਹਾਂ ਮਰਜ਼ੀ ਲੰਘੀ ਜਾਏ, ਘੁੰਮ ਘੁਮਾ ਕੇ ਲੈ ਮਨੌਲੀ ਗਾਉਂ ਟੋਲ ਕੇ ਦਿਖਾ ਦਿਓ, ਲੱਜਦਾ ਨਹੀਂ ਜਿਹੜਾ ਬੰਦਾ ਦੋ ਚਾਰ ਵਾਰੀ ਨਾ ਗਿਆ ਹੋਵੇ। ਕਿਆ ਮਾਰਾ ਹੱਕ ਨਹੀਂ ਬਣਦਾ? ਕਿਆ ਗਮਾਡਾ ਕੇ ਅਧਿਕਾਰੀ ਸੁੱਤੇ ਪਏ ਆ ਵੀ ਜਦ ਮਾਰੇ ਗਾਉਂ ਕਿਆਂ ਜ਼ਮੀਨਾਂ ਲਿਹਾਂ ਤਾਂ ਘੱਟੋ ਘੱਟ ਮਾਰੇ ਗਾਉਂ ਨੂੰ ਯਾਰ ਸਿੱਧੀ ਸੜਕ ਦਾ ਲਾ ਦਿਓ। ਥਮੇ ਮਾਰੀਆਂ ਜ਼ਮੀਨਾਂ ਖਾ ਲੀਆਂ, ਮਾਰੀ ਬੋਲੀ ਖਾ ਲਈ, ਮਾਰਾ ਸੱਭਿਆਚਾਰ ਖਾ ਲਿਆ, ਲੱਖਾਂ ਦੀਆਂ ਜ਼ਮੀਨਾਂ ਲੈ ਕੇ ਥਮੇ ਪੰਜਾਹ ਪੰਜਾਹ ਕਰੋੜ ਮਾ ਇੱਕ ਇੱਕ ਕਿੱਲਾ ਵੇਚਾਂ। ਘੱਟੋ ਘੱਟ ਮਾਰੇ ਗਾਉਂ ਨੂੰ ਕੋਈ ਹੋਰ ਸਹੂਲਤ ਨਹੀਂ ਦੇਣੀ, ਸਿੱਧੀ ਸੜਕ ਦਾ ਲਾ ਦਿਓ। ਸੋ ਅੱਜ ਕਾ ਇਹੋ ਇਕੱਠ ਗਮਾਡਾ ਤੇ ਮੰਗ ਕਰਾਂ ਕਿ ਮਾਰੇ ਸਾਰੇ ਗਾਵਾਂ ਨੂੰ ਸਿੱਧੀਆਂ ਸੜਕਾਂ ਗੱਲ ਜੋੜਿਆ ਜਾਏ। ਮੈਂ ਹੱਥ ਖੜੇ ਕਰਾ ਕੇ ਥਾਤੇ ਪ੍ਰਵਾਨਗੀ ਲਿਆ ਵੀ ਜਿਹੜੇ ਮਾਰੇ ਗਾਵਾਂ ਦੀਆਂ ਵਿੰਗੀਆਂ ਟੇਢੀਆਂ ਜ਼ਮੀਨਾਂ ਨਾ, ਇਹਨਾਂ ਨੂੰ ਸਿੱਧੀਆਂ ਜ਼ਮੀਨਾਂ ਸਿੱਧੀਆਂ ਸੜਕਾਂ ਗੱਲ ਮਾਰੇ ਗਾਵਾਂ ਨੂੰ ਜਿਹੜਾ ਜੋੜਿਆ ਜਾਏ। ਉਹ ਹਮੇਂ ਇਸ ਇਕੱਠ ਕੇ ਵਿੱਚ ਅੱਜ ਹਮੇਂ ਮੰਗ ਕਰਾਂ। ਦੂਈ ਮੰਗ ਮਾਰੀ ਉਹ ਹੈ ਵੀ ਜਿਸ ਤਰ੍ਹਾਂ ਚੌਂਕ ਬਣੇ ਵੇ ਚੰਡੀਗੜ੍ਹ ਕੇ ਵਿੱਚ ਗਊਆਂ ਕੇ ਨੌਆਂ ਗੱਲ ਜਾਣੇ ਜਹਾਂ, ਜਾਂ ਵੀ ਗਮਾਡਾ ਗਲੇ ਸੰਬੰਧਿਤ ਹੈ, ਮਾਰੀਆਂ ਜਿਹੜੀਆਂ ਡਿਮਾਂਡਾਂ ਗਮਾਡਾ ਗਲੇ ਹੈ। ਗਮ ਇੱਕ ਤਾਂ ਇਹ ਹੈ ਵੀ ਗਮਾਡਾ ਐਕਟੇ ਜੇ ਖਤਮ ਹੋ ਜਾਏ, ਮੈਂ ਤਾਂ ਐਮ ਐਲ ਏ ਸਾਹਿਬ ਨੂੰ ਇੱਕ ਇਕੱਠ ਮਾ ਕਿਹਾ ਤਾਂ ਕਰ ਦਿਓ, ਕਹਾ ਜੀ ਹੋ ਨਹੀਂ ਸਕਦਾ। ਹੁਣ ਇਹ ਦੇਖੋ ਵੀ ਗਮਾਡਾ ਐਕਟ ਜਿਹੜਾ ਬਣਿਆ ਵਾ ਉਹ ਸੌ ਸਾਲ ਪੁਰਾਣਾ ਐਕਟ ਹੈ ਜਿਹੜਾ ਬਣਿਆ ਵਾ, ਪੂਡਾ ਦਾ ਚਲੋ ਗਮਾਡਾ ਬਣ ਗਿਆ, ਕਿੰਨੀ ਆਬਾਦੀ ਬਣ ਗਈ, ਵੱਧ ਗਈ ਪਿੰਡਾਂ ਦੀ। ਪਿੰਡ ਦੇ ਬਾਹਰ ਆਪਣੀ ਜ਼ਮੀਨ ਮਾ ਇੱਕ ਖੰਡ ਨਹੀਂ ਪਾ ਸਕਦਾ ਬੰਦਾ, ਜਦੀ ਬਲਡੋਜ਼ਰ ਲੈ ਕੇ ਆ ਜਹਾਂ। ਬੜੀਆਂ ਬੜੀਆਂ ਕਲੋਨੀਆਂ ਕਲੋਨੀਆਂ ਵਾਲੇ ਕਲੋਨੀਆਂ ਪੈ ਰਹੀਆਂ, ਉਹਨਾਂ ਕਿੰਨੀ ਕੋਈ ਨਹੀਂ ਦੇਖਦਾ। ਪਰ ਇੱਕ ਜ਼ਿਮੀਂਦਾਰ ਜੇ ਕਹੇ ਨਾ ਵੀ ਮੈਂ ਐਵੇਂ ਮਾਰੀ ਖੇਤ ਕੇ ਲਾਲ ਲਕੀਰ ਦੇ ਬਾਹਰ ਕੋਈ ਦੁਕਾਨੇ ਬਣਾ ਲਹਾਂ, ਜਦੀ ਬਲਡੋਜ਼ਰ ਲੈ ਕੇ ਉੱਥੇ ਆ ਜਹਾਂ। ਹਮੇਂ ਇਹ ਵੀ ਮੰਗ ਕਰਾਂ ਵੀ ਗਮਾਡਾ ਜਿਹੜੀ ਲਾਲ ਲਕੀਰ ਹੈ ਉਹ ਪਹਿਲੀ ਆਬਾਦੀ ਬਹੁਤ ਛੋਟੀ ਦੀ ਆਬਾਦੀ, ਨਵੀਂ ਆਬਾਦੀ ਕੇ ਅਨੁਸਾਰ ਨਵੀਆਂ ਲਾਲ ਲਕੀਰਾਂ ਬਣਾਈਆਂ ਜਾਣ ਜਾਂ ਗਮਾਡਾ ਐਕਟ ਖਤਮ ਕਰਿਆ ਜਾਏ। ਜੇ ਥਮੇ ਸਹਿਮਤ ਹੈ ਤਾਂ ਇਸ ਵਾਸਤੇ ਵੀ ਹੱਥ ਖੜੇ ਕਰਕੇ ਪ੍ਰਵਾਨਗੀ ਦਿਓ। ਤੇ ਆ ਜਿਹੜੀ ਤੀਹ ਮੇਰੀ ਮੰਗ ਹੈ ਮੈਂ ਕਰ ਰਿਹਾ ਤਾਂ ਵੀ ਜਿਸ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਚੌਕਾਂ ਕੇ ਨਾਂ ਹੈ ਵੀ ਉਹ ਅਟਾਵਾ ਚੌਕ ਜਾਂ ਖੇੜੀ ਚੌਕ, ਮਾਰੇ ਜਿਹੜੇ ਗਾਉਂ ਹੈ ਗਮਾਡਾ ਹੁਣ ਸੜਕ ਏਅਰਪੋਰਟ ਰੋਡ ਲੰਘੀ, ਜਿਹੜਾ ਸਿੰਘ ਸ਼ਹੀਦਾਂ ਵਾਲਾ ਚੌਕ ਹੈ ਇਸ ਨੂੰ ਸੋਹਾਣਾ ਚੌਕ ਕੀ ਗੱਲ ਜਾਣਿਆ ਜਾਣਾ ਚਾਹੀਦਾ ਹੈ। ਅੱਗੇ ਮੌਲੀ ਹੈ, ਉਸ ਨੂੰ ਮੌਲੀ ਵਾਲਾ ਚੌਕ, ਅੱਗੇ ਏਅਰਪੋਰਟ ਵਾ ਛਿੱਲੇ ਕੀ ਜ਼ਮੀਨ ਆ ਜਾ ਵੀ ਜਿਨ੍ਹਾਂ ਜਿਨ੍ਹਾਂ ਗਾਵਾਂ ਕੇ ਨੇੜੇ ਨੂੰ ਮਾਲ ਵਿਭਾਗ ਕਾ ਰਿਕਾਰਡ ਦੇਖ ਲੈ ਗਮਾਡਾ, ਜਿਨ੍ਹਾਂ ਦੀਆਂ ਜ਼ਮੀਨਾਂ ਜਿਹੜੇ ਗਾਵਾਂ ਕੇ ਵਿੱਚ ਲੰਘੀਆਂ, ਉਹਨਾਂ ਗਾਵਾਂ ਕੇ ਨਵਾਂ ਕੀ ਗੈਲ ਉਹਨਾਂ ਚੌਕਾਂ ਕਾ ਨਾਂ ਰੱਖਿਆ ਜਾਵੇ। ਤੇ ਜੇ ਥਮੇ ਮਨਜ਼ੂਰ ਕਰਾਂ ਮੇਰੀ ਇਸ ਮੰਗ ਨੂੰ, ਤਾਂ ਵੀ ਇੱਕ ਵਾਰੀ ਫੇਰ ਹੱਥ ਖੜੇ ਕਰਕੇ ਜ਼ਰੂਰ ਪ੍ਰਵਾਨਗੀ ਦਿਓ ਕਿ ਮਾਰੇ ਜਿਹੜੇ ਜ਼ਮੀਨਾਂ ਹੈ, ਤਾਂ ਕਿ ਮਾਰੀ ਯਾਰ ਪਛਾਣ ਤਾਂ ਰਹਿ ਜਾਏ ਨਾ ਮਾਰੇ ਗਾਵਾਂ ਕੀ ਵੀ ਯਾਰ ਉਰੇ ਚਿੱਲੇ ਕੀ ਜ਼ਮੀਨ ਹੋਏ ਤੀ, ਉਰੇ ਮਨੌਲੀ ਕੀ ਜ਼ਮੀਨ ਹੋਏ ਤੀ, ਉਰੇ ਮੌਲੀ ਕੀ ਜ਼ਮੀਨ ਤੀ, ਉਰੇ ਸੁਹਾਣੇ ਕੀ ਜ਼ਮੀਨ ਤੀ, ਉਰੇ ਪਾਪੜੀ ਕੀ ਜ਼ਮੀਨ ਤੀ, ਉਰੇ ਕਮਾਲੇ ਕੀ ਜ਼ਮੀਨ ਤੀ। ਸੋ ਮੈਂ ਬੇਨਤੀ ਕਰਾਂ ਕਿ ਇਹ ਸਾਰੇ ਜਿਹੜੇ ਤਿੰਨ ਮਤੇ ਮੈਂ ਰੱਖੇ ਆ, ਤੇ ਚੌਥੀ ਮਾਰੀ ਮੰਗ ਹਮੇਂ ਹਰ ਵਾਰੀ ਕਰਾਂ, ਪਹਿਲੇ ਹੁਕਮਰਾਨਾਂ ਬਾ ਵੀ ਕਰਦੇ ਰਹੇ ਤੇ ਹੁਣ ਵੀ ਕਰਦੇ ਰਹੇ, ਕਿ ਉਰੇ ਬਹੁਤ ਸਾਰੇ ਭਵਨ ਬਣੇ ਹੋਏ ਵੱਖ-ਵੱਖ ਭਾਈਚਾਰਿਆਂ ਕੇ। ਮਾਨੋ ਪੁਆਧੀ ਭਾਈਚਾਰੇ ਨੂੰ ਪੁਆਧੀਆਂ ਕੇ ਪ੍ਰੋਗਰਾਮ ਕਰਾਣੇ ਵਾਸਤੇ, ਕਿਉਂਕਿ ਛੇ ਛੇ ਲੱਖ ਸੱਤ ਸੱਤ ਲੱਖ ਰੁਪਈਆ ਹੋ ਗਿਆ ਰੇਟ, ਜੇ ਕੋਈ ਛੋਟੇ ਛੋਟੇ ਪ੍ਰੋਗਰਾਮ ਵੀ ਕਰਾਣੇ ਪਵਾਂ ਮਾਨੂੰ ਪੈਲਸਾਂ ਮਾ ਜਾ ਕੇ, ਕਿ ਉਰੇ ਘੱਟੋ ਘੱਟ ਪੰਜ ਕਿੱਲੇ ਪੁਆਧੀ ਭਵਨ ਵਾਸਤੇ ਮੋਹਾਲੀ ਕੇ ਕਿਸੇ ਵੀ ਸੈਕਟਰ ਕੇ ਵਿੱਚ, ਤਾਂ ਕਿ ਉਹ ਜਿੱਥੇ ਆਪਣੇ ਸਮਾਜਿਕ ਪ੍ਰੋਗਰਾਮ ਕਰ ਸਕੇ, ਕੋਈ ਦੁੱਖ ਸੁੱਖ ਕੇ ਜਾਂ ਹੋਰ ਕੋਈ ਸਮਾਜਿਕ ਗਤੀਵਿਧੀਆਂ ਚਲਾ ਸਕੇ। ਪੰਜ ਕਿੱਲਿਆਂ ਕੇ ਵਿੱਚ ਮੋਹਾਲੀ ਕੇ ਵਿੱਚ ਇੱਕ ਪੰਜਾਬੀ ਭਵਨ ਵਾਸਤੇ ਪੰਜ ਕਿੱਲੇ ਜ਼ਰੂਰ ਰਾਖਵੇਂ ਰੱਖੇ ਜਾਏ। ਇਹ ਮੇਰਾ ਚੌਥਾ ਤੇ ਆਖਰੀ ਮਤਾ ਹੈ। ਇਸ ਨੂੰ ਵੀ ਕਿਰਪਾ ਕਰਕੇ ਹੱਥ ਖੜੇ ਕਰਕੇ ਪ੍ਰਵਾਨਗੀ ਦਿਓ। ਹੱਥ ਖੜੇ ਹੀ ਰੱਖਿਓ ਤਾਂ ਕਿ ਫੋਟੋ ਖਿੱਚ ਰਿਹਾ ਅਖਬਾਰ ਮਾ ਵੀ ਭੇਜੀ ਜਾ ਸਕਾ ਉਹ ਫੋਟੋ। ਸੋ ਇੱਕ ਵਾਰ ਮੈਂ ਫੇਰ ਥਾਰਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ, ਹਮਾਰੇ ਮੰਚ ਕੇ ਬਹੁਤ ਸਾਰੇ ਜਿਹੜੇ ਅਹੁਦੇਦਾਰ ਐ ਮੈਂ ਛੇ ਸੱਤਾਂ ਨੇ ਬਣਾਏ ਤੇ ਸਰਦਾਰ ਹਰਦੀਪ ਸਿੰਘ ਬਠਲਾਣਾ ਹਮਾਰੇ ਸਭ ਤੇ ਸੂਝਵਾਨ ਜਿਹੜੇ ਜ਼ਿੰਮੇਵਾਰ ਸਾਡੇ ਸੱਜਣ ਨੇ, ਪਰਮ ਵੈਦਵਾਨ ਜਿਸ ਜਿਹਨੇ ਆਪਣੇ ਨਿਆਣਿਆਂ ਕੀ ਗੈਲ ਲਗਾਤਾਰ ਸਵਾ ਸਾਲ ਦਿੱਲੀ ਕੇ ਮੋਰਚੇ ਕੇ ਵਿੱਚ ਲਾ ਕੇ ਮੋਰਚੇ ਮਾਂ ਡਟ ਕੇ ਰਿਹਾ। ਗੁਰਪ੍ਰੀਤ ਨਿਆਮੀਆ ਜੀ, ਮਾਰੀ ਭੈਣ ਮੋਹਣੀ ਤੂਰ ਜਿਹੜੀ ਤੁਹਾਡੇ ਸਾਹਮਣੇ ਕਵਿਤਾ ਵੀ ਪੇਸ਼ ਕਰਕੇ ਗਈ ਹੈ, ਬੀਬੀ ਪਰਮਜੀਤ ਕੌਰ ਲਾਂਡਰਾ ਔਰ ਹਮਾਰੇ ਮੰਚ ਕੇ ਪ੍ਰਧਾਨ ਡਾਕਟਰ ਗੁਰਮੀਤ ਸਿੰਘ ਵੈਦਵਾਨ, ਉਹਨਾਂ ਸਾਰਿਆਂ ਕਿੰਨੀ ਤੇ ਮੈਂ ਥਾਰਾ ਇੱਥੇ ਪਹੁੰਚੇ ਤੇ ਨਿੱਘਾ ਸਵਾਗਤ ਕਰਾਂ ਔਰ ਇੱਕ ਵਾਰੀ ਫੇਰ ਉਮੀਦ ਰੱਖਾਂ ਵੀ ਮਨ ਮਾਰੀ ਜਿਹੜੀ ਉਪਬੋਲੀ ਹੈ ਪੁਆਧੀ ਨੂੰ ਬਚਾਉਣੇ ਵਾਸਤੇ ਔਰ ਪੁਆਧ ਕੇ ਪਿੰਡਾਂ ਨੂੰ ਔਰ ਪੁਆਧ ਦੀਆਂ ਸਮੱਸਿਆਵਾਂ ਨੂੰ ਲਗਾਤਾਰ ਉਠਾਉਣੇ ਵਾਸਤੇ ਥਾਰਾ ਇਸੇ ਤਰ੍ਹਾਂ ਮਨ ਨੂੰ ਸਹਿਯੋਗ ਮਿਲਦਾ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।